ਇਹ ਤੁਹਾਡੇ ਸਾਹਮਣੇ CCTV ਤਸਵੀਰਾਂ ਨੇ Ludhiana ਦੇ ਗਿੱਲ ਚੌਂਕ ਦੇ ਨਜ਼ਦੀਕ ਦੀਆਂ, ਜਿੱਥੇ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਕਿ ਕਿਵੇਂ ਇੱਕ ਬਜ਼ੁਰਗ ਆਰਾਮ ਨਾਲ ਆਪਣੀ ਸਕੂਟਰੀ ਤੇ ਬੈਠਾ ਹੈ ਤੇ ਪਿੱਛੋਂ ਆਏ ਇਸ ਵਿਅਕਤੀ ਨੇ ਉਸਦੇ ਇੱਕ ਤੋਂ ਬਾਅਦ ਇੱਕ ਚਪੇੜਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਮਾੜਾ ਚੰਗਾ ਬੋਲਦੇ ਹੋਏ, ਕੁੱਟਮਾਰ ਕਰਦੇ ਹੋਏ ਉਸਨੇ ਇਸ ਬਜ਼ੁਰਗ ਸਿੱਖ ਦੀ ਦਾੜ੍ਹੀ ਖਿੱਚ ਕੇ ਧਾਰਮਿਕ ਬੇਅਦਬੀ ਵੀ ਕੀਤੀ।
ਦਾੜੀ ਵੀ ਪੁੱਟੀ ਹੈ। ਕੋਈ ਨਹੀਂ, ਦਾੜੀ ਲਾ ਹੀ ਦੇਣੀ ਆਪਾਂ।
ਇੱਕ ਮਿੰਟ, ਵੀਡੀਓ
ਦਾੜੀ ਵੀ ਪੁੱਟੀ ਹੈ। ਕੋਈ ਨਹੀਂ, ਦਾੜੀ ਲਾ ਹੀ ਦੇਣੀ ਆਪਾਂ।
ਇੱਕ ਮਿੰਟ, ਵੀਡੀਓ।
ਹੁਣ ਤੁਹਾਨੂੰ ਇਸ ਦੇ ਪਿਛਲੀ ਕਹਾਣੀ ਬਜ਼ੁਰਗ ਦੇ ਜ਼ੁਬਾਨੀ ਦੱਸਦੇ ਹਾਂ। ਇਸ ਬਜ਼ੁਰਗ ਦਾ ਨਾਮ ਹੈ ਹਰਚਰਨ ਸਿੰਘ, ਜਿੱਥੇ ਇਸ ਬਜ਼ੁਰਗ ਨੇ ਸਭ ਦੇ ਪਿੱਛੇ ਕਾਰਨ ਦੱਸਿਆ ਕਿ ਉਹਨਾਂ ਨੇ ਸ੍ਰੀ ਗੁਰੂ ਅਮਰਦਾਸ ਬੇਕਰੀ 'ਚ ਕੰਮ ਕਰਨ ਦਾ ਠੇਕਾ ਲਿਆ ਸੀ, ਪਰ ਬਿਮਾਰ ਹੋਣ ਦੇ ਕਰਕੇ ਉਹ ਕੰਮ ਵਕਤ ਤੇ ਪੂਰਾ ਨਾ ਕਰ ਸਕੇ, ਜਿਸ ਦੇ ਚਲਦੇ ਬੀਤੀ ਸ਼ਾਮ ਉਸ ਦੁਕਾਨਦਾਰ ਨੇ ਆ ਕੇ ਬਿਨਾਂ ਉਹਨਾਂ ਦਾ ਪੱਖ ਜਾਣੇ, ਸਫਾਈ ਸੁਣੇ ਕੁੱਟਮਾਰ ਸ਼ੁਰੂ ਕਰ ਦਿੱਤੀ।
ਮਾਰ ਕੁੱਟ ਰਹੀ, ਮੈਂ ਬੈਠਾ ਹੋਇਆ ਸੀ, ਪਿੱਛੋਂ ਆ ਕੇ ਮਾਰ ਕੁੱਟਣ ਲੱਗ ਗਿਆ ਤੇ ਮੇਰੇ ਦਾੜੀ ਤੋਂ ਫੜ ਕੇ ਕੁਛ ਮਾਰਨ ਲੱਗੇ ਮੇਰੇ ਦੰਦ ਮੂੰਹ ਤੇ ਹਾਂਜੀ।
ਇਹ ਕਿਉਂ ਗਿਆ?
ਕੰਮ ਕਾਰ ਥੋੜਾ ਲੇਟ ਹੋਣ ਕਰਕੇ।
ਕੀ ਕੰਮ ਕੀ ਤੁਹਾਡਾ?
ਕੰਮ ਅਸੀਂ ਸਟੀਲ ਦਾ ਕੰਮ ਕਰਦੇ ਹਾਂ।
ਕੀ? ਜੀ, ਤੇ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਸੀ ਉਹਨਾਂ ਦੀ?
ਨਾ, ਕੋਈ ਗੱਲਬਾਤ ਨਹੀਂ ਹੋਈ।
ਔਰ
ਪੈਸੇ ਦਾ ਲੈਣ ਦੇਣ ਥੋੜ੍ਹਾ ਕੰਮ ਲੇਟ ਕਰਕੇ 10,000 ਰੁਪਏ ਪਿੱਛੇ ਸਾਨੂੰ ਪਿੱਛੇ ਮਾਰ ਦੋ, ਕੰਮ ਲੇਟ ਕਰਤਾ ਤੁਸੀਂ ਆਏ ਤੇ ਬਸ, ਹੋਰ ਕੋਈ ਗੱਲ ਨਹੀਂ ਕੀਤੀ।
ਉੱਥੇ ਇਸ ਘਟਨਾ ਦੇ ਬਾਅਦ ਪੀੜਤ ਨੇ ਆਪਣੀ ਸ਼ਿਕਾਇਤ ਪੁਲਿਸ ਨੂੰ ਵੀ ਦਰਜ ਕਰਵਾਈ ਤੇ ਪੁਲਿਸ ਨੇ ਮਾਮਲੇ ਤੇ ਦੋਵਾਂ ਧਿਰਾਂ ਦੇ ਬਿਆਨ ਦਰਜ ਕਰਕੇ ਆਪਣੀ ਤਫਤੀਸ਼ ਦੇ ਬਾਅਦ ਬਣਦੀ ਕਾਰਵਾਈ ਦੀ ਗੱਲ ਆਖੀ ਹੈ।
ਪਹਿਲੀ ਗੱਲ ਹੈ, ਸਾਡੇ ਕੋਲ ਕੱਲ ਪਹਿਲਾਂ ਪ੍ਰੀਤਮ ਸਿੰਘ ਆਇਆ ਸੀ, ਕੰਪਲੇਂਟ ਦੇ ਕੇ ਗਿਆ ਸੀਗਾ ਵੀ ਮੈਂ ਪੈਸੇ ਲੈਣੇ ਸੀ। ਉੱਥੇ ਉਹ ਉਸ ਸ਼ੋਪ ਦੇ ਉੱਤੇ ਆਇਆ ਹੋਇਆ ਸੀਗਾ ਤੇ ਉੱਥੇ ਕਿਤੇ ਇਕੱਠੇ ਹੋ ਗਏ ਵੀ ਉਹ ਕਹਿੰਦਾ ਕੁੱਟਮਾਰ ਹੋਈ ਹੈ ਤੇ ਵੀ ਇੱਕ ਬੰਦਾ ਜਿਹੜਾ ਹੈਗਾ ਐਕਟਿਵਾ ਛੱਡ ਗਿਆ। ਉਹ ਸਾਨੂੰ ਕੰਪਲੇਂਟ ਦੇ ਗਿਆ ਸੀਗਾ। ਉਸ ਤੋਂ ਬਾਅਦ ਰਾਤ ਨੂੰ ਦੂਸਰੀ ਪਾਰਟੀ ਜਿਹੜੀ ਹੈਗੀ ਹੈ, ਉਹ ਕਰੀਬ 8 ਕੁ ਵਜੇ ਆ ਕੇ ਕੰਪਲੇਂਟ ਉਹ ਵੀ ਦੇ ਕੇ ਗਈ ਹੈ ਵੀ ਇੱਦਾਂ ਕਰਕੇ ਸਾਡੇ ਬਜ਼ੁਰਗ ਇੱਕ ਮੈਡੀਕਲ ਵੀ ਦੇ ਕੇ ਗਏ ਹੈ ਤੇ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਤੇ ਮੈਡੀਕਲ ਲਿਆ ਕੇ ਜੋ ਵੀ ਲੀਗਲ ਹੋਊਗਾ ਅਸੀਂ ਐਕਸ਼ਨ ਲਵਾਂਗੇ।
ਅਜਿਹੀਆਂ ਘਟਨਾਵਾਂ ਮੂੰਹ ਬੋਲਦਾ ਸਬੂਤ ਨੇ ਕਿ ਅੱਜ ਸਾਡੇ ਸਮਾਜ 'ਚ ਲੋਕਾਂ ਦੀ ਸਹਿਣਸ਼ੀਲਤਾ ਕਿੰਨੀ ਘਟਦੀ ਜਾ ਰਹੀ ਹੈ, ਜਿੱਥੇ ਕਿਸੇ ਗੱਲ ਨੂੰ ਪਿਆਰ ਨਾਲ ਸੁਲਝਾਉਣ ਦੀ ਬਜਾਏ ਇਹ ਲੋਕ ਗੁੱਸੇ ਨਾਲ ਕੰਮ ਲੈਂਦੇ ਨੇ ਤੇ ਇੱਕ ਦੂਜੇ ਦੇ ਮਨਾਂ 'ਚ ਨਫ਼ਰਤ ਪੈਦਾ ਕਰ ਦਿੰਦੇ ਨੇ। ਉਹ ਇਹ ਵੀ ਨਹੀਂ ਸੋਚਦੇ ਕਿ ਇਸ ਦਾ ਅੰਜਾਮ ਕੀ ਹੋਵੇਗਾ। Ludhiana ਤੋਂ ਤਰਸੇਮ ਭਾਰਦਵਾਜ ਦੀ ਰਿਪੋਰਟ, Daily Post Punjabi.
ਕੀ ਤੁਸੀਂ ਜਾਣਦੇ ਹੋ ਕਿ ਜਰਮਨੀ ਵਿੱਚ ਬੈਚਲਰਸ ਜਾਂ ਮਾਸਟਰਸ ਡਿਗਰੀ ਕਰਨ ਤੋਂ ਬਾਅਦ ਤੁਸੀਂ 18 ਮਹੀਨੇ ਦਾ ਪੋਸਟ ਗ੍ਰੈਜੂਏਟ ਵਰਕ ਵੀਜ਼ਾ ਹਾਸਿਲ ਕਰ ਸਕਦੇ ਹੋ ਔਰ ਫਰਦਰ ਉੱਥੇ ਰੈਜ਼ੀਡੈਂਟ ਵੀ ਬਣ ਸਕਦੇ ਹੋ? ਸੋ ਅੱਜ ਹੀ ਜਰਮਨ ਐਜੂਕੇਸ਼ਨ ਲਈ ਅਪਲਾਈ ਕਰਨ ਲਈ ਕੰਟੈਕਟ ਕਰੋ ਪਿਰਾਮਿਡ ਈ ਸਰਵਿਸਿਜ਼ ਨੂੰ 92563 92563 ਤੇ।